ਕਦੇ ਤੁਹਾਡੇ ਯਾਰਾਂ ਦੋਸਤਾਂ ਨੇ ਨਹੀਂ ਕਿਹਾ, ਯਾਰ ਆਹ ਕੀ ਕੰਮ ਫੜੀ ਫਿਰਦਾ ਤੂੰ?
ਕਹਿੰਦੇ ਤਾਂ ਬਹੁਤ ਆ ਜੀ। ਉਹ ਤਾਂ ਜਦੋਂ ਮੇਰਾ ਰਿਸ਼ਤਾ ਹੋਇਆ ਸੀ ਨਾ, ਕੁਛ ਬੀਬੀਆਂ ਅੱਪੜ ਗਈਆਂ ਸੀ ਵੀ ਉਹ ਪੈਂਚਰ ਲਾਉਂਦੇ ਨੇ ਉਹਨਾਂ।
ਹੂੰ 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 ਅੱਛਾ। ਹਾਂਜੀ ਮਿੱਤਰੋ, ਅੱਜ ਆਪਾਂ ਆ ਚੁੱਕੇ ਹਾਂ ਫਿਰੋਜ਼ਪੁਰ ਦੇ ਇੱਕ ਪਿੰਡ ਲੇਲੀਵਾਲਾ ਦੇ ਵਿੱਚ, ਜਿੱਥੇ ਇੱਕ ਨੌਜਵਾਨ ਹੈ ਜਿਹੜਾ ਬਾਹਰ ਜਾ ਕੇ ਪੈਸੇ ਖਰਾਬ ਕਰਨ ਦੀ ਬਜਾਏ ਉਹਨੇ ਆਪਣੇ ਪਿੰਡ ਵਿੱਚ ਹੀ ਰੋਜ਼ਗਾਰ ਪੈਦਾ ਕਰ ਦਿੱਤਾ। ਆਜੋ ਤੁਹਾਨੂੰ ਮਿਲਾਉਂਦੇ ਹਾਂ ਉਸ ਨੌਜਵਾਨ ਦੇ ਨਾਲ। ਕੀ ਹਾਲ ਚਾਲ ਨੇ ਬਾਈ ਜੀ?
ਵਧੀਆ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਸਿੰਘ ਵੀਰ ਜੀ।
ਬਾਈ ਗੁਰਵਿੰਦਰ, ਜਦੋਂ ਤੁਸੀਂ ਦੇਖਦੇ ਹੋ ਕਿ ਲੋਕ ਨੌਜਵਾਨ ਇੰਨੇ ਪੈਸੇ ਬਾਹਰ ਖਰਚ ਕਰਕੇ ਜਾਂਦੇ, ਉੱਥੇ ਜਾ ਕੇ ਵੀ ਦਿਹਾੜੀਆਂ ਹੀ ਕਰਦੇ ਨੇ, ਲੈ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਿਲਕੁਲ। ਉਹਨਾਂ ਨੂੰ ਵੀਰੇ ਇਹੀ ਗੱਲ ਆ ਵੀ ਆਪਾਂ ਬਾਹਰ ਜਾਂਦੇ ਆ ਹਨਾ, ਉੱਥੇ ਵੀ ਦਿਹਾੜੀ ਕਰਨੀ ਆ, ਤੇ ਮੰਨ ਲਓ ਵੀ ਕਿਸੇ ਦੇ ਥੱਲੇ ਕੰਮ ਕਰਨ ਨਾਲੋਂ ਤੇ ਆਪਾਂ ਆਪਦਾ ਇੱਥੇ ਕੰਮ ਕੀਤਾ, ਆਪਾਂ ਮਾਲਕ ਆ ਹਨਾ।
ਹੂੰ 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 ਬਿਲਕੁਲ ਬਿਲਕੁਲ।
ਮੇਰੇ ਥੱਲੇ ਮੰਨ ਲਓ ਤਿੰਨ ਬੰਦੇ ਕੰਮ ਕਰਦੇ ਨੇ, ਤੇ ਜਾਂ ਮੈਂ ਉਹਨਾਂ ਦੇ ਥੱਲੇ ਕੰਮ ਕਰਨਾ ਸੀ, ਤੇ ਤਕਰੀਬਨ ਬਾਹਰ ਜਿੰਨੇ ਹੀ ਮੈਂ ਇੱਥੇ ਪੈਸੇ ਬਣਾ ਰਿਹਾ ਵਾਂ, ਜਿੰਨੇ ਲੋਕ ਬਾਹਰ ਜਾ ਕੇ ਬਣਾਉਂਦੇ ਆ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ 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 ਹੂੰ।
ਇਹ ਵੀਰ ਜੀ ਇੱਕ ਆਪਣੇ ਠੰਡੇ ਆਟੇ ਵਾਲਾ ਪ੍ਰੋਜੈਕਟ ਆ, ਤੇ ਨਾਲ ਰੂਲਾ ਵਗੈਰਾ ਲਾ ਰੱਖਿਆ ਜੀ।
ਅੱਛਾ, ਮਤਲਬ ਮਸਾਲੇ ਵੀ ਇੱਥੇ ਪੀਸਦੇ ਹੋ ਤੁਸੀਂ?
ਹਾਂਜੀ, ਮਸਾਲੇ ਵੀ ਪੀਸਦੇ ਆ ਜੀ, ਨਾਲ ਆਪਣਾ ਵਰਕਸ਼ਾਪ ਟਰਾਲੀਆਂ ਦਾ ਕੰਮ ਆ ਜੀ, ਸਰਵਿਸ ਸਟੇਸ਼ਨ ਦਾ ਕੰਮ ਆ ਜੀ ਆਪਣਾ।
ਕੀ? ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਮਤਲਬ ਇਕੱਲਾ ਇੱਕ ਹੀ ਕੰਮ ਨਹੀਂ ਕੀਤਾ, ਇੱਕ ਦੇ ਨਾਲ ਬਹੁਤ ਸਾਰੇ ਕੰਮ ਕੀਤੇ ਆ। ਨਾਲ ਇਹਨਾਂ ਦਾ ਵੈਲਡਿੰਗ ਦਾ ਕੰਮ ਵੀ ਹੈ, ਚੱਕੀ ਵੀ ਹੈ, ਉਹਦੇ ਨਾਲ ਇਹਨਾਂ ਨੇ ਸਰਵਿਸ ਸਟੇਸ਼ਨ ਵੀ ਖੋਲ ਰੱਖਿਆ।
ਹਾਂਜੀ
ਚੱਕੀਆਂ ਤਾਂ ਨਾਰਮਲ ਵੀ ਹੈਗੀਆਂ ਨੇ, ਪਰ ਇਹ ਚੱਕੀ ਦਾ ਕੀ ਫਾਇਦਾ?
ਹਾਂਜੀ। ਇਹ ਚੱਕੀ ਵੀਰ ਜੀ ਇੱਕ ਤਾਂ ਮੰਨ ਲਓ ਵੀ 1 ਕੁਆਂਟਲ ਕਣਕ ਮਗਰ 3 ਕਿਲੋ ਫਾਈਬਰ ਹੁੰਦੀ ਹੈ, ਜੋ ਆਮ ਚੱਕੀ ਵਾਲੇ ਨੂੰ ਪਤਾ ਹੀ ਨਹੀਂ ਹੈਗਾ।
ਅੱਛਾ ਜੀ। ਹੂੰ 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 ਹੂੰ
ਉਹ ਕਾਰਨ ਕੀ, ਇਹ ਠੰਡਾ ਆਟਾ ਹੁੰਦਾ, ਉਹ ਫਾਈਬਰ ਖਰਾਬ ਨਹੀਂ ਹੁੰਦੀ, ਉਹ ਆਪਾਂ ਨੂੰ ਪ੍ਰੋਟੀਨ ਉਵੇਂ ਹੀ ਮਿਲਦੀ ਆ
ਅੱਛਾ। ਹੂੰ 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 ਹੂੰ। ਠੀਕ ਹੈ, ਮਤਲਬ ਤੱਤ ਖਰਾਬ ਨਹੀਂ ਹੁੰਦੇ ਉਹ।
ਤੱਤ। ਹਾਂਜੀ, ਤੇ ਇੱਕ ਇਹਦਾ ਫਾਇਦਾ ਜੀ, ਇਹ ਆਟਾ ਆਪਣਾ ਜੇ ਉਹ 20 ਦਿਨ ਕੱਢਦਾ, ਇਹ ਆਟਾ ਆਪਣਾ ਮੰਨ ਲਓ 2 ਮਹੀਨੇ ਕੱਢ ਜਾਂਦਾ, ਇਹਨੂੰ ਕੀੜਾ ਨਹੀਂ ਲੱਗਦਾ। ਤੇ ਅਕਸਰ ਲੋਕ ਆਮ ਚੱਕੀਆਂ ਵਾਲੇ ਜਿੰਨਾ ਨਹੀਂ ਲਾਇਆ, ਉਹ ਡਰਾਉਂਦੇ ਨੇ ਵੀ ਇਹ ਆਟਾ ਨਾ ਖਾਓ, ਰੂਲੇ ਵਾਲਾ ਨਾ ਖਾਓ, ਠੰਡੇ ਆਟਾ ਨਾ ਖਾਓ, ਯਾਨੀ ਕਿ ਇਹਦਾ ਨੁਕਸਾਨ ਕੋਈ ਨਹੀਂ।
ਠੀਕ। ਹਾਂ, ਇਹ ਰੋਲੇ ਵਾਲਾ ਤਾਂ ਮੈਂ ਵੀ ਸੁਣਿਆ ਇਹ।
ਹੁਣ ਆਹ ਰੂਲਾ ਹੈ ਜੀ, ਇਹਦੇ 'ਚ ਕਣਕ ਦੀ ਸਫਾਈ ਹੋਣੀ, ਨਾ ਕੋਈ ਛਿੱਲ ਲੈਣੀ, ਨਾ ਕੁਛ ਨਹੀਂ ਹੋਣਾ।
ਹੂੰ ਹੂੰ ਹੂੰ। ਮਤਲਬ ਫਾਈਬਰ ਵਿੱਚ ਹੀ ਜਾਣਾ ਹੈ।
ਹਾਂਜੀ, ਉਹ ਸਫਾਈ ਹੋਣੀ, ਮਿੱਟੀ ਘੱਟਾ ਜੋ ਵੀ ਉਹਨੇ ਕੱਢ ਦੇਣਾ, ਕਣਕ ਐਨ ਸਾਫ਼ ਕਰ ਦੇਣੀ ਹੈ ਜੀ।
ਹੂੰ ਹੂੰ ਹੂੰ
ਮਤਲਬ ਲੋਕ ਡਰਾਉਂਦੇ ਨੇ ਵੀ ਰੂਲੇ ਵਾਲਾ ਨਾ ਖਾਓ, ਠੰਡੇ ਆਟਾ ਨਾ ਖਾਓ, ਬਲਕਿ ਇਹਦਾ ਨੁਕਸਾਨ ਕੋਈ ਨਹੀਂ, ਇਹਦਾ ਫਾਇਦਾ ਹੁੰਦਾ ਆਪਾਂ ਨੂੰ।
ਹੂੰ। ਤੇ ਬਾਈ ਕਿੰਨਾ ਕੁ ਟਾਈਮ ਹੋਇਆ ਤੁਹਾਨੂੰ ਆ ਇੰਡਸਟਰੀ ਨੂੰ ਸ਼ੁਰੂ ਕੀਤਿਆਂ?
ਵੀਰ ਜੀ ਇੱਥੇ ਤੇ ਆਪਾਂ ਨੂੰ ਹੋਏ ਨੇ ਕੋਈ ਸਾਲ ਦੇ ਲਗਭਗ।
ਵਧੀਆ ਕੰਮ ਚੱਲ ਰਿਹਾ ਇਹ?
ਹਾਂਜੀ, ਇੱਥੇ ਬਹੁਤ ਵਧੀਆ ਕੰਮ ਚੱਲਿਆ ਜੀ।
ਮਤਲਬ ਤੁਸੀਂ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਤੁਸੀਂ ਇੱਥੇ ਰੋਜ਼ਗਾਰ ਖੋਲੋ ਜਾਂ ਨਾ ਬਾਹਰ ਹੀ ਚਲੇ ਜਾਓ?
ਨਹੀਂ ਵੀਰ, ਇਸ ਤਰ੍ਹਾਂ ਵੀ ਜੇ ਮੰਨ ਲਓ ਹੁਣ ਮੈਂ ਫਰਜ਼ ਕਰ ਲਓ ਮੈਂ 30 ਲੱਖ ਰੁਪਈਆ ਤੇ ਲਾਇਆ ਹੀ ਨਹੀਂ ਹਨਾ, ਮੇਰਾ ਵੱਧ ਤੋਂ ਵੱਧ 12-13 ਲੱਖ ਰੁਪਈਆ ਲੱਗਿਆ, ਤੇ ਮੈਂ ਕੈਨੇਡਾ ਵਾਲੇ ਬੰਦੇ ਜਿੰਨੇ ਪੈਸੇ ਕਮਾ ਰਿਹਾ ਇੱਥੇ ਬੈਠਾ, ਉਲਟਾ ਮੈਂ ਮਾਲਕ ਆ ਹਨਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਫਿਰ ਮੇਰੇ ਕੋਲ ਰਿਕਵਰੀ ਹੈਗੀ ਆ, ਮੈਂ ਕੱਲ ਨੂੰ ਕੰਮ ਛੱਡਣਾ, ਮੇਰੇ ਕੋਲ ਉਨੇ ਪੈਸੇ ਹੈਗੇ ਨੇ ਜਿੰਨੇ ਮੈਂ ਲਾਏ ਨੇ।
ਹੂੰ ਬਿਲਕੁਲ, ਜਿੰਨੇ ਲਾਏ ਸੀ ਉਹਨੇ ਤਾਂ ਮਿਲ ਹੀ ਜਾਣਗੇ।
ਹਾਂ, ਹੁਣ ਜੇ ਜਿਹੜਾ ਲਾ ਕੇ ਗਿਆ, ਉਹ ਜੋ ਏਜੰਟ ਨੂੰ ਦੇਤਾ, ਉਹ ਵਾਪਸ ਨਹੀਂ ਆਉਣਾ।
ਹਾਂ, ਉਹ ਤਾਂ ਮਿੱਟੀ ਆ ਬਸ, ਖਤਮ ਆ ਤੁਸੀਂ।
ਉਲਟਾ ਟਿਕਟ ਵੀ ਉਹਨਾਂ ਨੇ ਘਰ ਦੇ ਪੈਸਿਆਂ ਤੋਂ ਪਵਾਉਣੀ ਆ ਤੇ ਫਿਰ ਵਾਪਸ ਆਉਣਾ।
ਹਾਂ, ਕਾਫੀ ਇੰਟਰਵਿਊਸ ਆਪਾਂ ਦੇਖਦੇ ਹਾਂ ਜਿਨ੍ਹਾਂ 'ਚ ਉਹ ਦੱਸਦੇ ਆ ਹਨਾ, ਆਪਾਂ ਕਈ ਡੋਂਕੀ ਲਾ ਕੇ ਜਾਂਦੇ ਆ, ਅਮਰੀਕਾ ਦੀ ਡੋਂਕੀ ਲਾ ਰਹੇ, ਨਾਲੇ ਤਾਂ 40 ਲੱਖ ਰੁਪਈਆ ਖਰਾਬ ਕਰਦੇ, ਨਾਲੇ ਜੰਗਲਾਂ ਦੇ ਵਿੱਚ ਆਪਦੀ ਜਾਨ ਗਵਾਉਂਦੇ ਨੇ।
ਉਹ ਤਾਂ ਦੇਖਦੇ ਆ ਜੀ, ਹੁਣ ਮੰਨ ਲਓ ਰੋਜ਼ ਹੀ ਆਪਾਂ ਵੇਖ ਹੀ ਰਹੇ ਆ, ਜਾਨ ਗਵਾਉਂਦੇ ਆ ਜੀ।
ਬਾਈ ਗੁਰਵਿੰਦਰ, ਇੰਨੇ ਕੰਮ ਕਰਦੇ ਹੋ ਤੁਸੀਂ, ਚੱਕੀ ਖੋਲੀ, ਕਦੇ ਤੁਹਾਡੇ ਯਾਰਾਂ ਦੋਸਤਾਂ ਨੇ ਨਹੀਂ ਕਿਹਾ ਯਾਰ ਆਹ ਕੀ ਕੰਮ ਫੜੀ ਫਿਰਦਾ ਤੂੰ?
ਹਾਂਜੀ ਕਹਿੰਦੇ ਤਾਂ ਬਹੁਤ ਆ ਜੀ। ਉਹ ਤਾਂ ਜਦੋਂ ਮੇਰਾ ਰਿਸ਼ਤਾ ਹੋਇਆ ਸੀ ਨਾ, ਕੁਛ ਬੀਬੀਆਂ ਅੱਪੜ ਗਈਆਂ ਸੀ ਵੀ ਉਹ ਪੈਂਚਰ ਲਾਉਂਦੇ ਨੇ, ਉਹਨਾਂ ਕੋਲ ਜ਼ਮੀਨ ਹੈ ਨਹੀਂ।
ਹੂੰ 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 ਅੱਛਾ। ਹੂੰ ਹੂੰ ਹੂੰ
ਪਰ ਮੇਰੇ ਜਿਹੜੇ ਸਹੁਰੇ ਸੀ ਉਹਨਾਂ ਕਿਹਾ ਸੀ ਕੋਈ ਚੱਕਰ ਨਹੀਂ ਵੀ ਜੇ ਜ਼ਮੀਨ ਨਹੀਂ ਹੈਗੀ ਰੋਟੀ ਤਾਂ ਖਾਂਦੇ ਹੀ ਪਏ ਨੇ। ਵੀ ਲੋਕ ਹੁਣ ਜਿਵੇਂ ਮੇਰੇ ਫਾਦਰ ਸਾਹਿਬ ਵੇਖੋ ਪੈਂਚਰ ਲਾ ਰਹੇ ਨੇ, ਲੋਕੀ ਕੀ ਕਰਦੇ ਨੇ, ਪੈਂਚਰਾਂ ਦੇ ਕੰਮ ਨੂੰ ਛੋਟਾ ਕੰਮ ਗਿਣਦੇ ਨੇ, ਠੀਕ ਆ ਜੀ।
ਹੂੰ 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 ਹਾਂ ਹਾਂ ਹੂੰ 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 ਹੂੰ।
ਫਿਲਹਾਲ ਉਹਦੇ 'ਚ ਵੀ ਸੋਹਣੇ ਪੈਸੇ ਬਣਦੇ। ਹੁਣ ਚਾਰ ਕੰਮ ਅਸੀਂ ਕਰ ਰਹੇ ਹਾਂ ਤੇ ਦੋ ਸਾਡੇ ਥੱਲੇ ਬੰਦੇ ਕੰਮ ਕਰਦੇ ਜੋ ਅੱਜ ਆਏ ਨੇਗੇ, ਠੀਕ ਆ ਜੀ।
ਅੱਛਾ, ਮਤਲਬ ਤੁਸੀਂ ਬਾਪ ਬੇਟਾ ਦੋਨੋਂ ਇਕੱਠੇ ਕੰਮ ਕਰ ਰਹੇ ਹੋ ਇੱਥੇ?
ਬਿਲਕੁਲ ਜੀ, ਅਸੀਂ ਇਕੱਠੇ ਕੰਮ ਕਰਦੇ ਆ ਜੀ।
ਹੂੰ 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 ਹੂੰ।
ਮਤਲਬ ਇੱਕ ਬ੍ਰਦਰ ਮੇਰਾ ਉਹ ਘਰੇ ਆ ਜੀ, ਉਹ ਆਪਣੇ ਕੋਲ ਤਿੰਨ ਚਾਰ ਘੋੜੀਆਂ ਘੋੜੇ ਆ ਜੀ, ਉਹ ਉਹਨਾਂ ਦੀ ਕੇਅਰ ਕਰਦੇ ਨੇ।
ਠੀਕ ਠੀਕ। ਹੂੰ ਹੂੰ ਹੂੰ। ਅੱਛਾ, ਮਤਲਬ ਸਟੱਡ ਫਾਰਮ ਵੀ ਖੋਲ ਰੱਖਿਆ ਹੈ?
ਹਾਂਜੀ, ਸਟੱਡ ਫਾਰਮ ਵੀ ਆ।
ਮਤਲਬ ਯਾਰ ਤੁਸੀਂ ਕਿੰਨਾ ਕੰਮ ਕਰ ਰਹੇ ਹੋ। ਮੈਂ ਜੇ ਕੰਮ ਗਿਣਨੇ ਸ਼ੁਰੂ ਕਰਾਂ ਤੇ ਸਭ ਤੋਂ ਪਹਿਲਾਂ ਇੱਧਰ ਦਿਖਾ ਸਕਦੇ ਹੋ, ਇਹਨਾਂ ਦਾ ਕੰਮ ਹੈਗਾ ਵੈਲਡਿੰਗ ਦਾ, ਦੂਜਾ ਚੱਕੀ ਆ ਗਈ, ਤੇ ਤੀਜਾ ਪੈਂਚਰਾਂ ਵਾਲਾ ਕੰਮ ਹੈ, ਤੇ ਚੌਥਾ ਤੁਹਾਡਾ ਸਰਵਿਸ ਸਟੇਸ਼ਨ ਹੈ ਜਿੱਥੇ ਗੱਡੀਆਂ ਵਾਸ਼ ਕਰਦੇ ਹੋ, ਤੇ ਪੰਜਵਾਂ ਸਟੱਡ ਫਾਰਮ ਵੀ।
ਹਾਂਜੀ, ਸਰਵਿਸ ਸਟੇਸ਼ਨ। ਹਾਂਜੀ।
ਸਟੱਡ ਫਾਰਮ ਬੜਾ ਮਹਿੰਗਾ ਕਿੱਤਾ ਹੈ, ਤੁਸੀਂ ਜੇ ਇੰਟਰਨੈਟ ਤੇ ਦੇਖਿਆ ਹੋਵੇ ਤਾਂ ਬੜੇ ਮਹਿੰਗੇ ਮਹਿੰਗੇ ਘੋੜੇ ਆ।
ਹਾਂਜੀ, ਆਪਣੇ ਕੋਲ ਬਹੁਤ ਮਹਿੰਗੀ ਨਸਲ ਦਾ ਘੋੜਾ ਹੈ ਜੀ, ਅਰਜਨ ਰੌਲੀ ਵਾਲੇ ਦਾ ਬੱਚਾ।
ਹਾਂ ਹਾਂ, ਅਰਜਨ ਰੌਲੀ ਵਾਲੇ ਦਾ ਬੜਾ ਨਾਮ ਸੁਣਿਆ ਹੈ।
ਹਾਂਜੀ।
ਸ਼ੌਂਕੀ ਸਰਦਾਰ ਨੇ ਬੜੀ ਸਾਰੀ ਵੀਡੀਓਜ਼ ਪਾ ਰੱਖੀਆਂ ਉਹਦੇ ਤੇ।
ਹਾਂਜੀ।
ਬਾਈ ਗੁਰਵਿੰਦਰ, ਆਪਣੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਵੀਰ ਜੀ, ਮੈਂ ਤੇ ਇਹ ਸੁਨੇਹਾ ਦੇ ਕੇ ਖੁਸ਼ ਹਾਂ ਵੀ ਇੱਕ ਤਾਂ ਆਪਣੀ ਜੋ ਪੁਸ਼ਤੈਨੀ ਜ਼ਮੀਨ ਆ ਉਹ ਵੇਚ ਕੇ ਬਾਹਰ ਨਾ ਜਾਓ, ਕਿਉਂਕਿ ਜ਼ਮੀਨ ਵੇਚ ਕੇ ਚਲੇ ਜਾਂਗੇ, ਉਧਰੋਂ ਅੱਜ ਤੱਕ ਕਿਸੇ ਨੇ ਪੈਸਾ ਭੇਜਿਆ ਜੋ ਖਰੀਦ ਸਕੇ।
ਹੂੰ ਹੂੰ ਬਿਲਕੁਲ। ਹੂੰ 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 ਹੂੰ।
ਮੰਨ ਲਓ ਇੱਥੇ ਤੁਸੀਂ ਛੋਟਾ ਮੋਟਾ ਕਰ ਲਓ, ਜ਼ਮੀਨ ਨਾ ਵੇਚੋ, ਆਪਦਾ ਇੱਥੇ ਰਵੋ, ਇੱਥੇ ਸੋਹਣਾ ਕੰਮ ਆ ਜੀ, ਸਾਰਾ ਕੁਝ ਆ। ਮੈਂ ਤਾਂ ਇਹੋ ਕਹੂੰਗਾ ਵੀ ਆਪਦਾ ਪੜ੍ਹ ਲਿਖ ਕੇ ਇੱਥੇ ਰਵੋ, ਇੱਥੇ ਕਾਰੋਬਾਰ ਕਰੋ, ਬਾਹਰ ਨਾ ਜਾਓ।
ਮਤਲਬ ਜਿਹਨੇ ਕੰਮ ਕਰਨਾ ਉਹਦੇ ਵਾਸਤੇ ਕੰਮ ਦੀ ਕਮੀ ਨਹੀਂ ਹੈ ਇੱਥੇ,
ਨਹੀਂ ਜੀ, ਜੇ ਆਪਾਂ ਕੰਮ ਲੱਭੀਏ ਸਾਰਾ ਕੁਝ ਹੀ ਹੈ ਜੀ ਇੱਥੇ ਆਪਣੇ ਕੋਲ।
ਤੇ ਜਿਹਨੇ ਕੰਮ ਨਹੀਂ ਕਰਨਾ ਉਹਦੇ ਕੋਲ ਬਹਾਨੇ ਬੜੇ ਨੇ।
ਹਾਂਜੀ।
ਹੁਣ ਜੇ ਬਾਈ ਗੁਰਵਿੰਦਰ ਸੋਚੇ ਕਿ ਮੈਂ ਵੈਲਡਿੰਗ ਦਾ ਕੰਮ ਕਰਾਂ, ਹੱਥ ਸੜਾਵਾਂ ਜਾਂ ਅੱਖਾਂ ਖਰਾਬ ਕਰਾਂ, ਜੇ ਸੋਚੇ ਮੈਂ ਯਾਰ ਚੱਕੀ ਤੇ ਮੈਂ ਕੀ ਧੂੜ ਫੱਕਦਾ ਫਿਰਾਂ, ਜੇ ਸੋਚੇ ਕਿ ਮੈਂ ਪੈਂਚਰ ਲਾ ਰਿਹਾ ਤੇ ਮੈਂ ਯਾਰ ਮਤਲਬ ਛੋਟਾ ਕੰਮ ਕਰ ਰਿਹਾ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਹੁੰਦੀ ਜਿਹੜੀ ਉਹ ਛੋਟੀ ਵੱਡੀ ਹੁੰਦੀ ਹੈ। ਤੇ ਬਾਈ ਗੁਰਵਿੰਦਰ ਨੇ ਬੜਾ ਵਧੀਆ ਕੰਮ ਕੀਤਾ ਕਿ ਆਪਣੇ ਪੈਸੇ ਖਰਾਬ ਕਰਨ ਦੀ ਬਜਾਏ, 25-30 ਲੱਖ ਖਰਾਬ ਕਰਨ ਦੀ ਬਜਾਏ ਆਪਣੇ ਪਿੰਡ ਦੇ ਵਿੱਚ ਰਹਿ ਕੇ ਰੋਜ਼ਗਾਰ ਪੈਦਾ ਕੀਤਾ, ਆਪ ਰੋਜ਼ਗਾਰ ਲੈ ਰਿਹਾ, ਉਹਦੇ ਨਾਲ ਲੋਕਾਂ ਨੂੰ ਵੀ ਰੋਜ਼ਗਾਰ ਦੇ ਰਿਹਾ। ਬਾਈ ਗੁਰਵਿੰਦਰ, ਜੇ ਕਿਸੇ ਨੇ ਆਪਣਾ ਇੱਥੇ ਆਟਾ ਪਸਾਉਣਾ ਹੋਵੇ ਵਧੀਆ ਕੁਆਲਿਟੀ ਦਾ, ਜਾਂ ਕੋਈ ਟਰਾਲੀਆਂ ਟਰੈਕਟਰਾਂ ਦਾ ਕੰਮ ਕਰਾਉਣਾ ਹੋਵੇ ਤੇ ਜਾਂ ਗੱਡੀ ਧੋਣੀ ਹੋਵੇ, ਤੇ ਇਹਦਾ ਐਡਰੈਸ ਕੀ ਹੈ ਇਸ ਜਗ੍ਹਾ ਦਾ?
ਹਾਂਜੀ। ਹਾਂਜੀ। ਇਹ ਐਡਰੈਸ ਵੀਰ ਜੀ ਆਪਣਾ ਲੇਲੀ ਵਾਲਾ ਪਿੰਡ ਵੱਜਦਾ ਜੀ, ਇਹ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਆ ਜੀ।
ਹੂੰ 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 ਹੂੰ।
ਖਾਈ ਮਤਲਬ ਆਪਣਾ ਨੀਅਰ ਖਾਈ ਪੈ ਜਾਂਦੀ ਆ 2 ਕਿਲੋਮੀਟਰ, ਤੇ ਮੇਨ ਰੋਡ ਦੇ ਉੱਪਰ ਆ ਜੀ ਆਪਣੀ ਸ਼ਾਪ।
ਠੀਕ ਹੈ, ਠੀਕ ਹੈ। ਮੈਂ ਐਡਰੈਸ ਲਾਈਨ ਦੇ ਥੱਲੇ ਚੱਲ ਰਿਹਾ, ਨਾਲ ਨੰਬਰ ਵੀ ਹੈ। ਜੇ ਕਿਸੇ ਵਿਅਕਤੀ ਨੇ ਆ ਕੇ ਇੱਥੇ ਗੱਲਬਾਤ ਪਤਾ ਕਰਨੀ ਹੈ, ਕੋਈ ਕੰਮ ਕਰਵਾਉਣਾ ਹੈ, ਤਾਂ ਉਸ ਨੰਬਰ ਤੇ ਕੰਟੈਕਟ ਕਰਕੇ ਆ ਕੇ ਆਪਣਾ ਕੰਮ ਕਰਵਾ ਸਕਦਾ।